ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੋਹਨ ਕਾਂਵਲਾ। ਸੋ ਦੋਸਤੋ, ਅੱਜ ਮੈਂ ਪਹੁੰਚਿਆ ਮੈਂ ਸ਼ਿਮਲਾ ਪਹਾੜੀ ਪਾਰਕ ਵਿੱਚ, ਜਿੱਥੇ ਕਿ ਗੋਲਡਨ ਰੋਇਲ ਆਰਟ ਦੇ ਜਿਹੜੇ ਓਨਰ ਆ ਨਰਿੰਦਰ ਕੁਮਾਰ ਜੀ, ਉਹਨਾਂ ਵੱਲੋਂ ਜਿਹੜਾ ਸਮਰ ਕੈਂਪ ਲਗਾਇਆ ਜਾ ਰਿਹਾ ਤੇ ਆਪਾਂ ਅੱਜ ਉੱਥੇ ਪਹੁੰਚੇ ਹਾਂ, ਆਪਾਂ ਉਹਨਾਂ ਕਰਾਂਗੇ ਗੱਲਬਾਤ ਵੀ ਕਿੱਦਾਂ ਕਿੱਦਾਂ ਕਿਹੜੀ ਕਿਹੜੀ ਐਕਟੀਵਿਟੀ ਉਹ ਬੱਚਿਆਂ ਨੂੰ ਕਰਾਉਂਦੇ ਆ। ਸੋ ਆਪਾਂ ਕਰਦੇ ਉਹਨਾਂ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸੋ ਵੀਰ ਜੀ, ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਸੀ, ਤੁਸੀਂ ਜਿਹੜਾ ਸਮਰ ਕੈਂਪ ਲਗਾਇਆ ਵਾ, ਸੋ ਬਹੁਤ ਵਧੀਆ ਗੱਲ ਆ ਤੇ ਬੱਚਿਆਂ ਵਿੱਚ ਜਿਹੜੀਆਂ ਐਕਟੀਵਿਟੀ ਤੁਸੀਂ ਕਾਫੀ ਕੁਝ ਕਰਾ ਰਹੇ ਹੋ, ਇਹ ਕਿਹੜੀ ਕਿਹੜੀ ਐਕਟੀਵਿਟੀ ਬੱਚਿਆਂ ਨੂੰ ਤੁਸੀਂ ਕਰਾ ਰਹੇ ਹੋ?
ਭਾਜੀ, ਇਸ ਸਮਰ ਕੈਂਪ ਦੇ ਵਿੱਚ ਅਸੀਂ ਬੱਚਿਆਂ ਨੂੰ ਡਰਾਇੰਗ, ਪੇਂਟਿੰਗ, ਮਹਿੰਦੀ, ਰੰਗੋਲੀ, ਜਿਹੜੇ ਵੀ ਆਰਟ ਨਾਲ ਰਿਲੇਟਡ ਵਰਕ ਹੈਗਾ, ਅਸੀਂ ਇਸ ਬੱਚਿਆਂ ਨੂੰ ਸਮਰ ਕੈਂਪ ਵਿੱਚ ਟ੍ਰੇਨਿੰਗ ਦੇ ਰਹੇ ਹਾਂ।
ਤੇ ਇਹ ਕਿੰਨੇ ਚਿਰ ਤੋਂ ਇਹ ਕਰਵਾਉਂਦੇ ਆ ਰਹੇ ਤੁਸੀਂ ਇਸ ਸਮਰ ਕੈਂਪ ਜਿਹੜਾ?
ਭਾਜੀ, ਮੈਨੂੰ 8 ਸਾਲ ਹੋ ਗਏ ਆ। ਇਸ ਅਵਾਰਡ ਫੰਕਸ਼ਨ ਕਰਾਈਦਾ ਆਪਾਂ ਬੱਚਿਆਂ ਦਾ। ਸਮਰ ਕੈਂਪ ਤੋਂ ਬਾਅਦ ਹੀ, ਜਿੱਦਾਂ ਹੀ ਸਮਰ ਕੈਂਪ ਖਤਮ ਹੁੰਦਾ ਆ, ਅਸੀਂ ਨਾਲ ਹੀ ਇੱਕ ਅਵਾਰਡ ਫੰਕਸ਼ਨ ਰੱਖਦੇ ਆ, ਜਿਹਦੇ ਵਿੱਚ ਇਸ ਕੈਂਪ ਦੇ ਨਹੀਂ, ਬਾਹਰੋਂ ਹੋਰ ਕਈ ਕੈਂਪ ਦੇ ਬੱਚੇ ਇਸ ਕੰਪੀਟੀਸ਼ਨ ਵਿੱਚ ਆਪਣਾ ਭਾਗ ਲੈਂਦੇ ਆ ਤੇ ਆਪਣਾ ਕੰਪੀਟੀਸ਼ਨ ਲੜ ਕੇ ਪ੍ਰਾਈਜ਼ ਜਿੱਤਦੇ ਆ। ਤੇ ਆਪਾਂ ਇਸ ਪ੍ਰਾਈਜ਼ ਦੇ ਵਿੱਚ ਬੱਚਿਆਂ ਨੂੰ ਅਵਾਰਡ ਫੰਕਸ਼ਨ ਕਰਵਾ ਕੇ ਉਹਨਾਂ ਨੂੰ ਆਪਾਂ ਦੱਸਣਾ ਚਾਹੁੰਦੇ ਆ ਕਿ ਬੱਚਾ ਛੋਟੀ ਸਟੇਜ ਤੋਂ ਹੀ ਵੱਡੀ ਸਟੇਜ ਤੱਕ ਪਹੁੰਚਦਾ ਹੈ।
ਜੀ, ਤੇ ਹੁਣ ਤੱਕ ਮਤਲਬ ਕਿੰਨੇ ਕੁ ਬੱਚੇ ਤੁਹਾਡੇ ਕੋਲ ਆ ਚੁੱਕੇ ਆ ਜਿਹੜੇ ਸਿੱਖ ਕੇ ਗਏ ਨੇ?
ਭਾਜੀ, ਮੈਨੂੰ ਘੱਟ ਤੋਂ ਘੱਟ 70-80 ਬੱਚੇ ਮੇਰੇ ਤੋਂ ਆਰਟ ਸਿੱਖ ਚੁੱਕੇ ਆ। ਮੈਂ ਕੁਝ ਬੱਚਿਆਂ ਦੇ ਨਾਮ ਵੀ ਭੁੱਲ ਚੁੱਕਿਆ, ਪਰ ਜਦੋਂ ਬੱਚੇ ਕਾਫੀ ਕਈ ਵੱਡੇ ਹੋ ਚੁੱਕੇ ਆ, ਪਲੱਸ 2 ਕਰਨ ਤੋਂ ਬਾਅਦ ਉਹ ਕੋਈ ਕੋਰਸ ਕਰ ਰਹੇ ਆ, ਲੇਕਿਨ ਜਦੋਂ ਉਹ ਮੈਨੂੰ ਮਿਲਦੇ ਆ, ਉਹ ਮੈਨੂੰ ਬੁਲਾਉਂਦੇ ਆ ਕਿ ਅਸੀਂ ਸਰ ਤੁਹਾਡੇ ਤੋਂ ਕੈਂਪ ਦੇ ਵਿੱਚ ਡਰਾਇੰਗ ਸਿੱਖਦੇ ਸੀਗੇ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਆ। ਮੇਰੀ ਸੋਚ ਇਹ ਆ ਕਿ ਬੱਚਿਆਂ ਨੂੰ ਇੱਕ ਸਹੀ ਦਿਸ਼ਾ ਦੇਣ ਲਈ ਸਮਰ ਕੈਂਪ ਹੈ, ਸਕੂਲ ਦੇ ਨਾਲ ਨਾਲ, ਪੜ੍ਹਾਈ ਦੇ ਨਾਲ ਨਾਲ ਬੱਚੇ ਆਪਣਾ ਟਾਈਮ ਕੱਢ ਕੇ ਕੁਝ ਕਲਾ ਕ੍ਰਿਤੀਆਂ ਸਿੱਖਣ, ਤਾਂ ਹੀ ਆਪਣਾ ਦੇਸ਼ ਅੱਗੇ ਚੱਲ ਸਕਦਾ ਹੈ।
ਜੀ, ਤੇ ਹੁਣ ਜਿਹੜੇ ਆ ਪ੍ਰੈਜ਼ੈਂਟ ਕਿੰਨੇ ਬੈਚ ਲਗਾ ਰਹੇ ਤੁਸੀਂ?
ਭਾਜੀ, ਅਸੀਂ ਤਿੰਨ ਬੈਚ ਸ਼ੁਰੂ ਕੀਤੇ ਆ ਜੀ। ਪਹਿਲਾਂ 10 ਤੋਂ 12, 12 ਤੋਂ 2 ਤੇ ਸ਼ਾਮ ਦਾ 5 ਤੋਂ 7 ਬੈਚ ਕੀਆ।
ਜੀ।
ਮੈਂ ਆਪਣੀ ਦੁਕਾਨ ਦੇ ਨਾਲ ਨਾਲ, ਆਪਣੇ ਕਾਰੋਬਾਰ ਦੇ ਨਾਲ ਨਾਲ ਬੱਚਿਆਂ ਲਈ ਕੁਝ ਸਮਾਂ ਕੱਢਦਾ ਆ, ਕਿਉਂਕਿ ਕਈ ਲੋਕ ਸੋਚਦੇ ਆ ਕਿ ਸਾਡੇ ਤੋਂ ਟਾਈਮ ਹੈ ਨਹੀਂ।
ਜੀ।
ਟਾਈਮ ਤਾਂ ਕੱਢਣਾ ਹੀ ਪੈਂਦਾ ਹੈ ਜੀ, ਤੇ ਟਾਈਮ ਕਿਸੇ ਕੋਲ ਨਹੀਂ ਹੁੰਦਾ।
ਕੱਢਣਾ ਪੈਂਦਾ ਟਾਈਮ। ਜੀ।
ਪਰ ਅਸੀਂ ਬੱਚਿਆਂ ਲਈ ਜੇ ਸਾਨੂੰ ਪਰਮਾਤਮਾ ਨੇ ਹੁਨਰ ਬਖਸ਼ਿਆ ਆ, ਮੈਂ ਚਾਹੁੰਦਾ ਹਾਂ ਕਿ ਜੋ ਆਪਣੀ ਕਲਾ ਆਰਟ ਹੈਗੀ ਆ, ਆਪਾਂ ਆਪਣੇ ਬੱਚਿਆਂ ਨੂੰ ਸਿਖਾਲਾਂ ਤੇ ਬੱਚੇ ਇਸ ਨੂੰ ਸਿੱਖ ਕੇ ਬਹੁਤ ਹੀ ਖੁਸ਼ੀ ਮਹਿਸੂਸ ਕਰਦੇ ਆ।
ਜੀ। ਜੀ, ਤੇ ਜੇ ਜਿੰਨੇ ਬੱਚੇ ਆ ਰਹੇ ਤੁਹਾਡੇ ਕੋਲ, ਇਹਨਾਂ ਦੇ ਮਾਪਿਆਂ ਦਾ, ਮਤਲਬ ਕਿ ਬੱਚਿਆਂ ਦੇ ਮਾਪਿਆਂ ਦਾ ਕੀ ਰਿਸਪੌਂਸ ਕਿੱਦਾਂ ਦਾ ਮਿਲਦਾ ਤੁਹਾਨੂੰ?
ਦੇਖੋ, ਮਾਪੇ ਬੱਚਿਆਂ ਨੂੰ ਜਨਮ ਦੇ ਦਿੰਦਾ ਆ, ਲੇਕਿਨ ਕਰਮ ਨਹੀਂ ਦਿੰਦਾ। ਕਰਮ ਬੱਚਿਆਂ ਦੇ ਆਪੋ ਆਪਣੇ ਆ। ਕੁਝ ਮਾਪਿਆਂ ਨੂੰ ਹੁੰਦਾ ਕਿ ਸਾਡਾ ਬੱਚਾ ਇਹ ਫਲਾਨਾ ਕੋਰਸ ਕਰ ਲਵੇ, ਫਲਾਨੀ ਪੜ੍ਹਾਈ ਕਰ ਲਵੇ, ਲੇਕਿਨ ਕਈ ਵਾਰ ਬੱਚੇ ਦਾ ਸ਼ੌਂਕ ਕਈ ਵਾਰ ਆਰਟ ਦੇ ਨਾਲ ਵੀ ਜੁੜਿਆ ਹੁੰਦਾ ਹੈ।
ਜੀ।
ਫਿਰ ਉਹ ਬੱਚਿਆਂ ਤੋਂ ਪੜ੍ਹਾਈ ਦੇ ਵਿੱਚ ਟਾਈਮ ਨਹੀਂ ਨਿਕਲਦਾ। ਛੁੱਟੀਆਂ ਦੇ ਵਿੱਚ ਸਾਡਾ ਸਮਰ ਕੈਂਪ ਲਗਾਉਣ ਦਾ ਇਹੀ ਮਕਸਦ ਆ। ਜਿਹਨਾਂ ਨੂੰ ਕਲਰ ਨਹੀਂ ਚਲਾਣੇ ਆਉਂਦੇ, ਆਪਾਂ ਕਲਰ ਸਿਖਾਉਂਦੇ ਆ। ਡਰਾਇੰਗ ਦੇ ਵਿੱਚ ਹੱਥ ਸਾਫ਼ ਹੋ ਗਿਆ ਕਾਫੀ ਬੱਚਿਆਂ ਦਾ ਤੇ ਬੱਚੇ ਵੀ ਮੇਰੇ ਤੋਂ ਸਿੱਖ ਕੇ ਕਾਫੀ ਖੁਸ਼ ਹੁੰਦੇ ਆ ਜੀ।
ਤੇ ਬੱਚਿਆਂ ਦਾ ਕਿੱਦਾਂ ਦਾ ਰਿਸਪੌਂਸ ਆ ਰਿਹਾ, ਚਲੋ ਮਾਪਿਆਂ ਦੇ ਨਾਲ ਨਾਲ?
ਬੱਚਿਆਂ ਦਾ ਵੀ ਬਹੁਤ ਹੀ ਰਿਸਪੌਂਸ ਆ। ਮੈਂ ਚਾਹੁੰਦਾ ਹੋਰ ਵੀ ਬੱਚੇ ਸਾਡੇ ਨਾਲ ਜੁੜਨ ਔਰ ਇਸ ਕੈਂਪ ਦਾ ਆਨੰਦ ਉਠਾ ਸਕਣ।
ਜੀ, ਸੋ ਹੁਣ ਆਪਾਂ ਜਿਹੜੇ ਬੱਚੇ ਕੁਝ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਮਤਲਬ ਕੀ ਰਿਸਪੌਂਸ ਹੈ ਇਹਦੇ ਬਾਰੇ ਵਿੱਚ। ਹਾਂ ਬੇਟਾ, ਕੀ ਨਾਮ ਆ ਆਪਣਾ?
ਤਾਨੀਆ ਅਰੋੜਾ।
ਤਾਨੀਆ ਅਰੋੜਾ। ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
9th।
9th। ਇਹ ਜਿਹੜਾ ਸਮਰ ਕੈਂਪ ਲਗਾਇਆ ਸਰ ਵੱਲੋਂ, ਕੀ ਕੀ ਸਿੱਖ ਰਹੇ ਇਹਦੇ ਵਿੱਚ ਆ ਕੇ ਤੁਸੀਂ?
ਬਹੁਤ ਵਧੀਆ, ਸਾਰਾ ਕੁਛ ਸਿੱਖਦੇ ਪਏ ਅਸੀਂ।
ਕੀ ਕਲਰਿੰਗ ਕਰਨੀ ਆ ਗਈ?
ਹਾਂਜੀ।
ਜੀ, ਤੇ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ।
ਸੋ ਬੱਚੇ ਨੇ ਦੱਸਿਆ ਕਿ ਬਹੁਤ ਵਧੀਆ ਲੱਗਿਆ ਔਰ ਸਰ ਬੜੇ ਵਧੀਆ ਤਰੀਕੇ ਨਾਲ ਦੱਸਦੇ ਹੈਗੇ ਨੇ। ਸੋ ਤੁਸੀਂ ਦੇਖ ਸਕਦੇ ਹੋ ਬੱਚੇ ਕੰਮ ਬੜੇ ਵਧੀਆ ਤਰੀਕੇ ਨਾਲ ਕਰ ਰਹੇ ਨੇ। ਸੋ ਆਪਾਂ ਇੱਕ ਹੋਰ ਬੱਚੇ ਕੋਲ ਪੁੱਛਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਹਾਂ ਬੱਚੇ, ਸਤਿ ਸ਼੍ਰੀ ਅਕਾਲ। ਬੱਚੇ, ਕੀ ਨਾਮ?
ਤਰਨਦੀਪ ਸਿੰਘ।
ਹਾਂਜੀ, ਤੇ ਕਿੱਦਾਂ ਦਾ ਲੱਗਿਆ ਸਰ ਕੋਲ ਆ ਕੇ?
ਬਹੁਤ ਵਧੀਆ।
ਸਰ ਕਿੱਦਾਂ ਦਾ ਕੰਮ ਸਿਖਾਉਂਦੇ ਆ?
ਬਹੁਤ
ਵਧੀਆ ਦਾ ਕੰਮ ਤਰੀਕੇ ਨਾਲ ਦੱਸਦੇ ਆ?
ਹਾਂਜੀ।
ਠੀਕ ਹੈ ਜੀ, ਠੀਕ ਹੈ। ਸੋ ਬੱਚੇ ਸਾਰੇ ਦੱਸ ਰਹੇ ਕਿ ਆਪਾਂ ਬਹੁਤ ਵਧੀਆ ਸਰ ਕੰਮ ਜਿਹੜਾ ਕਰਵਾ ਰਹੇ ਆ। ਸੋ ਮੈਂ ਕਾਫੀ ਦੇਰ ਤੋਂ ਦੇਖ ਰਿਹਾ ਸੀ ਕਿ ਬੱਚੇ ਬਹੁਤ ਸੋਹਣੀ ਜਿਹੜੀ ਡਰਾਇੰਗ ਕਰ ਰਹੇ ਆ। ਸੋ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਕ ਬੱਚੇ ਨੇ ਆਪਣੇ ਹੱਥੀਂ ਜਿਹੜੀ ਹੁਣੇ ਡਰਾਇੰਗ ਤਿਆਰ ਕੀਤੀ ਆ। ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬੱਚੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਬੇਟਾ ਆਪਣਾ?
ਕਰਮਜੀਤ ਕੌਰ।
ਜੀ, ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
8th।
ਅੱਛਾ, ਤੇ ਸਰ ਹੁਣਾਂ ਕੋਲ ਤੁਸੀਂ ਸਮਰ ਕੈਂਪ 'ਚ ਆਉਂਦੇ ਆ ਤੇ ਕਿੱਦਾਂ ਦਾ ਸਿੱਖਣ ਨੂੰ ਮਿਲਿਆ?
ਬਹੁਤ ਵਧੀਆ ਸਿੱਖਣ ਨੂੰ ਮਿਲਿਆ ਹੈ। ਸਰ ਨੇ ਮੇਰੀਆਂ ਪੇਂਟਿੰਗ ਸਕਿੱਲਸ ਬਹੁਤ ਵਧੀਆ ਕਰਤੀਆਂ। ਪਹਿਲਾਂ ਮੈਂ ਡਰਾਇੰਗ ਇੰਨੀ ਵਧੀਆ ਨਹੀਂ ਕਰ ਪਾਉਂਦੀ ਸੀ, ਪਰ ਸਰ ਨੇ ਹੁਣ ਬਹੁਤ ਵਧੀਆ ਕਰ ਦਿੱਤੀ ਮੇਰੀ ਡਰਾਇੰਗ ਵੀ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸਰ ਨੇ ਸਿਖਾ ਦਿੱਤੀ ਹੈ। ਮੈਨੂੰ 2-3 ਦਿਨ ਹੀ ਹੋਏ ਸਰ ਨੂੰ ਆਏ ਨੂੰ।
ਜੀ, ਤੇ ਸਰ ਕਿੱਦਾਂ ਸਿਖਾਉਣ ਦਾ ਤਰੀਕਾ ਕਿੱਦਾਂ ਦਾ ਲੱਗਿਆ ਤੁਹਾਨੂੰ ਇਹਨਾਂ ਦਾ?
ਸਰ ਦਾ ਤਰੀਕਾ ਬਹੁਤ ਵਧੀਆ ਹੈ ਸਿਖਾਉਣ ਦਾ, ਸਾਨੂੰ ਬਹੁਤ ਮਜ਼ਾ ਆਉਂਦਾ ਹੈ ਸਰ ਕੋਲ ਸਿੱਖ ਕੇ।
ਸੋ ਬੱਚਿਆਂ ਨੇ ਦੱਸਿਆ ਕਿ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਸਿਖਾਉਂਦੇ ਨੇ। ਸੋ ਬੱਚੇ ਬੜੇ ਖੁਸ਼ ਆ ਕਿ ਬੱਚਿਆਂ ਦਾ ਰਿਸਪੌਂਸ ਵੀ ਵਧੀਆ ਕਹਿੰਦੇ ਮਿਲ ਰਿਹਾ ਵਾ। ਸੋ ਨਰਿੰਦਰ ਜੀ, ਹੁਣ ਤੱਕ ਜਿੰਨੇ ਵੀ ਪਿਛਲੇ ਤੁਸੀਂ ਇਹ ਕੈਂਪ ਲਗਾਏ ਆ ਤੇ ਕਿੱਥੋਂ ਕਿੱਥੋਂ ਬੱਚੇ ਇੱਥੇ ਜਿਹੜੇ ਪਾਰਟਿਸਿਪੇਟ ਕਰਨ ਆਉਂਦੇ ਆ?
ਭਾਜੀ ਦੇਖੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਆ।
ਜੀ
ਅਸੀਂ ਆਪਣੇ ਸਮਰ ਕੈਂਪ ਦੀ ਜਿਹੜੀ ਵਿਊ ਆ, ਫੋਟੋ ਆ, ਉਹ ਆਪਾਂ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਪਾ ਰਹੇ ਆ ਤੇ ਸਾਡੇ ਨਾਲ ਅਵਾਰਡ ਫੰਕਸ਼ਨ ਜਿਹੜਾ 15 ਤਰੀਕ ਨੂੰ ਹੋਣ ਜਾ ਰਿਹਾ ਆ, ਕਾਫੀ ਲੋਕ ਸਾਡੇ ਨਾਲ ਜੁੜ ਚੁੱਕੇ ਆ ਤੇ ਹੁਸ਼ਿਆਰਪੁਰ, ਮੁਕੇਰੀਆਂ, ਟਾਂਡਾ, ਗੁਰਦਾਸਪੁਰ, ਇੱਥੋਂ ਤੱਕ ਕਿ ਅੰਮ੍ਰਿਤਸਰ ਤੋਂ ਵੀ ਬੱਚੇ ਸਾਡੇ ਨਾਲ ਕੰਟੈਕਟ ਕਰ ਰਹੇ ਆ, ਕਿਉਂਕਿ ਇਸ ਵਾਰ ਜੋ ਇਹ ਆਰਟ ਫੰਕਸ਼ਨ ਹੋਣ ਜਾ ਰਿਹਾ ਆ, ਇਹਦੇ ਵਿੱਚ ਬਹੁਤ ਹੀ ਬੱਚੇ ਸਾਡੇ ਤੋਂ ਰਜਿਸਟ੍ਰੇਸ਼ਨਾਂ ਆ ਚੁੱਕੀਆਂ ਆ ਤੇ ਇਹ ਜਿਹੜਾ ਕੰਪੀਟੀਸ਼ਨ ਆ ਕਾਫੀ ਦੇਖਣ ਯੋਗ ਹੋਊਗਾ।
ਜੀ ਜੀ
ਮੈਂ ਜਨਤਾ ਨੂੰ ਕਹਿੰਦਾ ਆ ਕਿ ਜਿੱਥੇ ਸਾਡੀ ਆਵਾਜ਼ ਆ, ਜੇ ਕੋਈ ਬੱਚੇ ਵਿੱਚ ਕਲਾ ਹੈਗੀ ਆ, ਉਹ ਸਾਡੇ ਨਾਲ ਸੰਪਰਕ ਕਰਨ ਤਾਂ ਕਿ ਉਹਨਾਂ ਦੇ ਬੱਚੇ ਦੀ ਜੋ ਕਲਾ ਆ ਉਹ ਉਹਨਾਂ ਦੇ ਏਰੀਏ ਤੱਕ ਹੀ ਨਹੀਂ, ਪੂਰੇ ਜਿਹੜੇ ਪੰਜਾਬ ਵਿੱਚ ਇਹ ਕਲਾ ਦਿਖਾਉਣ ਦਾ ਮੌਕਾ ਆ ਔਰ ਇਹ ਫੰਕਸ਼ਨ ਜਿਹੜਾ ਆ ਇਹ ਬਹੁਤ ਹੀ ਵਧੀਆ ਹੋਣ ਜਾ ਰਿਹਾ ਆ।
ਜੀ। ਸੋ ਇਹਦੇ ਵਿੱਚ ਜਿਹੜੇ ਮਤਲਬ ਟਾਂਡਾ ਸ਼ਹਿਰ ਦੇ ਲੋਕ ਆ ਜਾਂ ਆਸ-ਪਾਸ ਦੇ ਪਿੰਡਾਂ ਦੇ, ਉਹਨਾਂ ਦਾ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਸਾਨੂੰ ਲੋਕਾਂ ਦਾ ਵਧੀਆ ਰਿਸਪੌਂਸ ਮਿਲਿਆ। ਕਾਫੀ ਲੋਕਾਂ ਨੇ ਪਿਛਲੇ ਸਾਲ ਵੀ ਇਸ ਫੰਕਸ਼ਨ ਦੇ ਵਿੱਚ ਕਾਫੀ ਜਨਤਾ ਪਹੁੰਚੀ ਔਰ ਬੱਚਿਆਂ ਨੇ ਦਾ ਹੁਨਰ ਦੇਖ ਕੇ ਲੋਕਾਂ ਨੂੰ ਬਹੁਤ ਖੁਸ਼ੀ ਹੋਈ ਕਿ ਟਾਂਡੇ ਵਿੱਚ ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣ ਤੇ ਬੱਚੇ ਕੁਝ ਨਾ ਕੁਝ ਸਿੱਖਦੇ ਰਹਿਣ।
ਜੀ
ਮੈਂ thank ਕਰਨਾ ਚਾਹੁੰਦਾ ਹਾਂ ਸਾਡੀਆਂ ਟਾਂਡੇ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਆ ਔਰ ਕੁਝ ਕਲੱਬਾਂ ਆ ਜਿਹੜੀਆਂ ਸਾਨੂੰ ਇਸ ਫੰਕਸ਼ਨ ਕਰਾਉਣ 'ਚ ਸਪੋਰਟ ਕਰਦੀਆਂ ਆ। ਕੁਝ ਸੇਵਾਦਾਰ ਲੋਕ ਆ ਜੋ ਆਪਣਾ ਨਾਮ ਜਿਹੜਾ ਆ ਸਾਹਮਣੇ ਨਹੀਂ ਲਿਆਉਣਾ ਚਾਹੁੰਦੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਆ, ਜਿਹੜੇ ਸਾਡੇ ਇਸ ਅਵਾਰਡ ਫੰਕਸ਼ਨ ਦੇ ਵਿੱਚ ਹਿੱਸਾ ਬਣ ਕੇ ਬੱਚਿਆਂ ਨੂੰ ਇੱਕ ਚੰਗੀ ਦਿਸ਼ਾ ਦੇਣ 'ਚ ਸਾਡੇ ਲਈ ਸਹਾਇ ਹੁੰਦੇ ਹਨ।
ਸੋ ਨਰਿੰਦਰ ਜੀ, ਤੁਹਾਡਾ ਸਾਨੂੰ ਸਮਾਂ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਸਤਿ ਸ੍ਰੀ ਅਕਾਲ।
ਸੋ ਇਹ ਸਨ ਸਾਡੇ ਨਾਲ ਨਰਿੰਦਰ ਕੁਮਾਰ ਜੀ, ਜਿਹੜੇ ਕਿ ਸਮਰ ਕੈਂਪ ਲਗਾ ਰਹੇ ਆ ਔਰ ਹਰ ਸਾਲ ਲਗਾਉਂਦੇ ਆ ਰਹੇ ਆ। ਸੋ ਇੱਕ ਬਹੁਤ ਅੱਛਾ ਉਪਰਾਲਾ ਆ ਕਿ ਜਿਹੜਾ ਬੱਚਿਆਂ ਨੂੰ ਜਿੱਦਾਂ ਮੋਬਾਈਲਾਂ ਤੋਂ ਦੂਰ ਕਰਨ ਵਾਸਤੇ ਔਰ ਜੇ ਇੱਕ ਸਿਹਤਮੰਦ ਸਰੀਰ ਵਾਸਤੇ, ਫਿਟਨੈਸ ਵਾਸਤੇ ਵੀ ਇੱਕ ਬਹੁਤ ਅੱਛਾ ਉਪਰਾਲਾ। ਜੇ ਕੋਈ ਮਾਂ-ਬਾਪ ਆਪਣੇ ਬੱਚੇ ਨੂੰ ਇਸ ਸਮਰ ਕੈਂਪ ਵਿੱਚ ਭੇਜਣ ਵਾਸਤੇ ਜੇ ਸੰਪਰਕ ਕਰਨਾ ਚਾਹੁੰਦਾ ਹੈ ਤਾਂ ਉਹ ਸ਼ਿਮਲਾ ਪਹਾੜੀ ਆ ਕੇ ਨਰਿੰਦਰ ਕੁਮਾਰ ਜੀ ਨੂੰ ਮਿਲ ਸਕਦਾ ਹੈ। ਸੋ ਇਹਨਾਂ ਨਾਲ ਸੰਪਰਕ ਕਰ ਸਕਦਾ। ਸੋ ਮੇਰੇ ਖਿਆਲ ਨਾਲ ਇਹ ਜਿਹੜਾ ਇਦਾਂ ਦਾ ਉਪਰਾਲਾ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਵਾ। ਸੋ ਅੱਜ ਦੀ ਵੀਡੀਓ ਮੇਰੀ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।